ਸਿੱਖ ਜਿਸ ਦਿਨ ਤੋਂ ਵੀ ਪੈਦਾ ਹੋਇਆ ਏ, ਉਸੇ ਦਿਨ ਤੋਂ ਇਹਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਜਿਹੜੀਆਂ ਘੜੀਆਂ ਗਈਆਂ ਨੇ। ਅੱਜ ਵੀ ਇਹ ਪੂਰਾ ਜ਼ੋਰ ਲੱਗ ਰਿਹਾ ਏ ਕਿ ਇਸ ਕੌਮ ਨੂੰ ਦਬਾਇਆ ਜਾਵੇ ਜਾਂ ਖਤਮ ਕਰ ਦਿੱਤਾ ਜਾਵੇ। ਇੱਥੇ ਕਈ ਔਰੰਗੇ, ਅਬਦਾਲੀ, ਜ਼ਕਰੀਏ, ਵਜੀਦੇ ਆਏ ਇਸ ਕੌਮ ਨੂੰ ਦਬਾਉਣ ਵਾਸਤੇ, ਖਤਮ ਕਰਨ ਵਾਸਤੇ, ਪਰ ਗੁਰੂ ਦੀ ਕਿਰਪਾ ਦੇ ਨਾਲ ਇਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੀ ਹੈ, ਪਰ ਉਹਨਾਂ ਵਿੱਚੋਂ ਕੋਈ ਵੀ ਨਹੀਂ ਲੱਭਾ। 1984 ਦੇ ਵਿੱਚ ਫਿਰ ਸਰਕਾਰ ਨੇ ਇਹ ਕੋਸ਼ਿਸ਼ ਕੀਤੀ ਹੈ ਕਿ ਇਸ ਕੌਮ ਨੂੰ ਦਬਾਇਆ ਜਾਵੇ, ਝੁਕਾਇਆ ਜਾਵੇ, ਖਤਮ ਕੀਤਾ ਜਾਵੇ, ਕਿਉਂਕਿ ਇੰਦਰਾ ਇਹ ਗੱਲ ਕਹਿੰਦੀ ਹੈ ਕਿ ਮੈਂ ਸਿੱਖਾਂ ਨੂੰ ਇਸ ਵਾਰੀ ਇਹੋ ਜਿਹਾ ਸਬਕ ਸਿਖਾਉਣਾ ਚਾਹੁੰਦੀ ਹਾਂ ਕਿ ਇਹ 100 ਸਾਲ ਤੱਕ ਵੀ ਮੁੜ ਕਦੇ ਮੋਰਚਾ ਨਾ ਲਾ ਸਕਣ, ਇਹਨਾਂ ਨੂੰ ਇੰਨਾ ਕਮਜ਼ੋਰ ਕਰ ਦੇਣਾ ਹੈ। ਇਹ ਵਿਚਾਰ ਬਣਾ ਕੇ ਤੇ ਇਹਨੇ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ 1 ਜੂਨ ਨੂੰ 6 ਲੱਖ ਫੌਜ ਦੀ ਚੜ੍ਹਾਈ ਕਰਵਾ ਦਿੱਤੀ ਹੈ। 6 ਲੱਖ ਫੌਜ ਨੇ ਪੰਜਾਬ ਦੇ ਵਿੱਚ ਛਾਉਣੀਆਂ ਪਾ ਲਈਆਂ ਨੇ। ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਕਸਬਿਆਂ ਵਿੱਚ ਫੌਜ ਹੀ ਫੌਜ ਦਿਖਾਈ ਦੇ ਰਹੀ ਹੈ। 1,33,000 ਫੌਜ ਨੇ ਸ੍ਰੀ ਹਰਿਮੰਦਰ ਸਾਹਿਬ ਨੂੰ ਘੇਰਾ ਪਾਇਆ ਹੈ। ਇਸ ਘੱਲੂਘਾਰੇ ਤੇ ਬੜੀਆਂ ਕਿਤਾਬਾਂ ਛਪੀਆਂ ਨੇ ਵੱਖ-ਵੱਖ, ਪਰ ਇੱਕ ਕਿਤਾਬ ਜਿਹੜੀ ਲੈਫਟੀਨੈਂਟ ਜਨਰਲ ਕੇ.ਐਸ. ਬਰਾੜ ਨੇ ਲਿਖੀ ਹੈ, ਉਹ ਆਪ ਜੀ ਸਾਰਿਆਂ ਨੇ ਪੜ੍ਹੀ ਹੋਵੇਗੀ। ਜੋ ਕੁਛ ਉਹਨੇ ਲਿਖਿਆ ਏ, ਉਹ ਹੋਰਾਂ ਵਿੱਚ ਨਹੀਂ ਮਿਲਦਾ। ਉਹ ਕਹਿੰਦਾ ਏ ਕਿ 1 ਜੂਨ ਨੂੰ ਅਸੀਂ 6 ਲੱਖ ਫੌਜ ਲੈ ਕੇ ਪੰਜਾਬ ਦੇ ਵਿੱਚ ਆ ਗਏ ਹਾਂ। 1,33,000 ਫੌਜ ਜਿਹੜੀ ਹੈ, ਉਹਨੇ ਸ੍ਰੀ ਹਰਿਮੰਦਰ ਸਾਹਿਬ ਨੂੰ ਘੇਰਾ ਘੱਤ ਲਿਆ ਹੈ। 2 ਲੱਖ ਫੌਜ ਹਰਿਮੰਦਰ ਸਾਹਿਬ ਤੋਂ 25 ਕਿਲੋਮੀਟਰ ਦੇ ਘੇਰੇ ਵਿੱਚ ਰੱਖੀ ਗਈ ਹੈ, ਲੋੜ ਪੈਣ ਤੇ ਇਹਨਾਂ ਨੂੰ ਬੁਲਾਇਆ ਜਾਵੇਗਾ, ਕਿਉਂਕਿ ਸਿੱਖੀ ਨੂੰ ਖਤਮ ਕਰਨਾ ਹੈ। ਸਿੱਖਾਂ ਦੇ ਸਭ ਤੋਂ ਧਾਰਮਿਕ ਪਵਿੱਤਰ ਅਸਥਾਨ ਸ੍ਰੀ ਹਰਿਮੰਦਰ ਸਾਹਿਬ ਨੂੰ ਘੇਰਾ ਪਾ ਲਿਆ ਹੈ।
ਜਿਸ ਵਕਤ 1 ਜੂਨ ਨੂੰ ਇਹਨਾਂ ਨੇ ਰਾਤ ਨੂੰ ਹਮਲਾ ਕਰਨਾ ਹੈ ਤੇ ਇਹਨਾਂ ਨੂੰ ਐਨ ਮੌਕੇ ਤੇ ਆਣ ਕੇ ਰੋਕ ਦਿੱਤਾ ਗਿਆ ਕਿ ਅੱਜ ਨਹੀਂ ਹਮਲਾ, 2 ਜੂਨ ਨੂੰ ਕੀਤਾ ਜਾਵੇਗਾ। ਰਾਤ ਦੇ ਸਮੇਂ 24 ਘੰਟੇ ਲੇਟ ਪਾ ਦਿੱਤਾ। 2 ਜੂਨ ਨੂੰ ਦਿਨ ਦੇ ਸਮੇਂ ਫੌਜ ਦੇ ਕੋਲੋਂ ਫਾਇਰਿੰਗ ਕਰਵਾ ਕੇ ਵੇਖਿਆ ਗਿਆ ਹੈ ਵੀ ਇਹਨਾਂ ਕੋਲੋਂ ਪਤਾ ਕਰੀਏ ਵੀ ਅੰਦਰ ਹਥਿਆਰ ਕਿਹੋ ਜਿਹੇ ਨੇ। ਅੰਦਰੋਂ ਜਿਹੜੀ ਇਹਨਾਂ ਨੂੰ ਜਵਾਬੀ ਫਾਇਰਿੰਗ ਆਈ ਹੈ, ਉਹ ਦੇਸੀ ਪਿਸਤੌਲਾਂ ਤੇ ਦੁਨਾਲੀਆਂ ਦੇ ਫਾਇਰ ਇਹਨਾਂ ਨੂੰ ਆਏ ਨੇ। ਜਿਸ ਵਕਤ ਰਾਤ ਦੇ 10 ਵਜੇ ਨੇ, ਬਿਜਲੀ ਦਾ ਕੁਨੈਕਸ਼ਨ ਕੱਟ ਦਿੱਤਾ ਗਿਆ ਹੈ। 2200 ਫੌਜ ਦਾ ਜਵਾਨ ਕੂਹਣੀਆਂ ਦੇ ਭਾਰ ਰਿੜ੍ਹਦਾ ਹੋਇਆ ਪਰਕਰਮਾ ਵਿੱਚ ਦਾਖਲ ਕੀਤਾ ਗਿਆ ਹੈ। 1700 ਜਵਾਨ ਇਹਨਾਂ ਨੂੰ ਕਵਰਿੰਗ ਫਾਇਰ ਵਾਸਤੇ ਦਿੱਤਾ ਗਿਆ ਹੈ। ਇਹਨਾਂ ਦੇ ਵਿੱਚ 1880 ਜਵਾਨ ਉਹ ਨੇ ਜਿਨ੍ਹਾਂ ਨੇ 65 ਤੇ 71 ਦੇ ਵਿੱਚ ਪਾਕਿਸਤਾਨ ਦੀ ਜੰਗ ਵਿੱਚ ਫੌਜ ਦੇ ਦੰਦ ਖੱਟੇ ਕੀਤੇ ਸਨ। ਇਹ ਛਾਂਟਵੇਂ ਜਵਾਨ ਨੇ 1880 ਇਹਦੇ ਵਿੱਚ। ਜਦੋਂ ਇਹਨਾਂ ਨੂੰ ਅੰਦਰ ਭੇਜਿਆ ਗਿਆ ਏ, ਬਿਜਲੀ ਦਾ ਕੁਨੈਕਸ਼ਨ ਕੱਟ ਦਿੱਤਾ। ਜਦ ਇਹ ਫੌਜ ਜਿਹੜੀ ਹੈ ਪਰਕਰਮਾ ਦੇ ਵਿੱਚ ਪੂਰੀ ਤਰ੍ਹਾਂ ਛਾ ਗਈ ਹੈ, ਖਿੱਲਰ ਗਈ ਹੈ, ਤੇ ਜਨਰਲ ਬਰਾੜ ਕਹਿੰਦਾ ਏ, ਅਸੀਂ ਆਪਣੇ ਆਪ ਵਿੱਚ ਬੜੀਆਂ ਡੀਂਗਾਂ ਮਾਰਦੇ ਸੀ ਕਿ ਸਾਡੇ ਕੋਲ ਬੜੇ ਵਧੀਆ ਜਵਾਨ ਨੇ, ਆਧੁਨਿਕ ਹਥਿਆਰ ਨੇ, ਤੇ ਜਿਹੜੇ ਅੰਦਰ ਬੈਠੇ ਨੇ ਇਹਨਾਂ ਕੋਲ ਦੇਸੀ ਪਿਸਟਲ ਤੇ ਦੁਨਾਲੀਆਂ ਨੇ, ਇਹਨਾਂ ਨੇ ਸਾਡੇ ਅੱਗੇ 1-2 ਘੰਟੇ ਵੀ ਨਹੀਂ ਕੱਢਣੇ। ਕਹਿੰਦਾ, ਪਰ ਅਸੀਂ ਇਹ ਹੈਰਾਨ ਹੋ ਗਏ, ਅਸੀਂ ਇਹ ਸੁਪਨੇ ਦੇ ਵਿੱਚ ਵੀ ਨਹੀਂ ਸੀ ਸੋਚਿਆ ਕਿ ਸਾਡਾ ਇਹੋ ਜਿਹਾ ਹਾਲ ਇਹ ਕਰਨਗੇ। ਜਿਸ ਵਕਤ ਇਹ 2200 ਤੇ 1700 ਫੌਜ ਦਾ ਜਵਾਨ ਜਿਹੜਾ ਇਹ ਪੂਰਾ ਪਰਕਰਮਾ ਦੇ ਵਿੱਚ ਛਾ ਗਿਆ ਤੇ ਸਿੰਘਾਂ ਨੇ ਇੱਕਦਮ ਤੂਫਾਨ ਦੀ ਤਰ੍ਹਾਂ ਇਹਨਾਂ ਦੇ ਉੱਤੇ ਫਾਇਰਿੰਗ ਕੀਤੀ ਹੈ ਤੇ ਕਹਿੰਦਾ ਇੱਕ ਇੱਕ ਗੋਲੀ ਜਿਹੜੀ ਹੈ ਦੋ ਦੋ ਫੌਜੀਆਂ ਦੇ ਵਿੱਚੋਂ ਦੀ ਲੰਘਣ ਲੱਗੀ ਹੈ ਤੇ ਫੌਜੀ ਜਿਹੜੇ ਤੜਫ ਤੜਫ ਕੇ ਪਰਕਰਮਾ ਵਿੱਚ ਮਰ ਰਹੇ ਨੇ। ਚੰਦ ਮਿੰਟਾਂ ਦੇ ਵਿੱਚ ਇਹ ਜਿਹੜਾ 3900 ਫੌਜੀ ਅੰਦਰ ਭੇਜਿਆ ਏ, ਇਹਨਾਂ ਦੇ ਵਿੱਚੋਂ 2076 ਜਵਾਨ ਜਿਹੜੇ ਫੌਜ ਦੇ ਨੇ, ਉਹ ਸਿੰਘਾਂ ਨੇ ਦਾਣਿਆਂ ਵਾਂਗੂ ਭੁੰਨ ਦਿੱਤੇ ਨੇ।
1187 ਜਿਹੜੇ ਨੇ ਜਵਾਨ ਫੌਜ ਦੇ, ਇਹਨਾਂ ਨੇ ਬਾਹਰ ਨੂੰ ਜਦੋਂ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਹੋਰ ਕੋਈ ਹੀਲਾ ਨਹੀਂ, ਰਾਤ ਦਾ ਹਨੇਰਾ ਸੀ, ਫੌਜ ਨੇ ਹਾਈ ਅਲਰਟ ਵਜਾਇਆ ਕਿ ਤੁਸੀਂ ਪਿੱਛੇ ਭੱਜ ਜਾਓ, ਆਪਣੀਆਂ ਜਾਨਾਂ ਬਚਾਓ। ਇਹਨਾਂ 1187 ਦੇ ਵਿੱਚੋਂ ਸਿਰਫ 164 ਜਿਹੜੇ ਫੌਜੀ ਨੇ, ਉਹ ਸਹੀ ਸਲਾਮਤ ਬਾਹਰ ਨਿਕਲੇ ਨੇ। ਬਾਕੀ ਉਹਨਾਂ ਵਿੱਚੋਂ ਵੀ ਕਿਸੇ ਦੀਆਂ ਲੱਤਾਂ ਨਹੀਂ ਰਹੀਆਂ ਤੇ ਕਿਸੇ ਦੀਆਂ ਬਾਹਾਂ ਨਹੀਂ, ਕਿਸੇ ਦੀਆਂ ਅੱਖਾਂ ਨਹੀਂ, ਨਕਾਰਾ ਕਰ ਦਿੱਤੇ ਗਏ। ਹੁਣ ਰਾਤ ਦਾ ਸਮਾਂ ਸੀ, ਹੁਣ ਇਹ ਸੋਚਾਂ ਵਿੱਚ ਪੈ ਗਏ ਨੇ ਵੀ ਜੋ ਅਸੀਂ ਸੋਚਿਆ ਸੀ ਉਹ ਹੋ ਨਹੀਂ ਸਕਿਆ। ਹੁਣ ਰਾਤ ਦੇ ਜਦੋਂ 2 ਵੱਜ ਗਏ ਨੇ ਤੇ ਫੌਜ ਨੇ ਇੱਕ ਅਨਾਉਂਸਮੈਂਟ ਕੀਤੀ ਹੈ ਕਿ ਸਾਨੂੰ ਤੁਸੀਂ ਲਾਸ਼ਾਂ ਚੁੱਕ ਲੈਣ ਦਿਓ, ਕਿਉਂਕਿ ਜੇ ਲਾਸ਼ਾਂ ਨਾ ਚੁੱਕੀਆਂ ਗਈਆਂ, ਗਰਮੀ ਹੈ, ਬਦਬੂ ਫੈਲ ਜਾਵੇਗੀ। ਤੇ ਅੱਗੋਂ ਸਿੰਘਾਂ ਨੇ, ਸੰਤਾਂ ਨੇ ਕਿਹਾ ਹੈ ਵੀ ਠੀਕ ਹੈ, ਲਾਸ਼ਾਂ ਚੁੱਕਣੀਆਂ ਹੈ ਤੁਸੀਂ ਚੁੱਕੋ, ਅਸੀਂ ਕੁਛ ਨਹੀਂ ਕਹਿੰਦੇ, ਪਰ ਜੇ ਹਥਿਆਰ ਲੈ ਕੇ ਸਾਡੇ ਗੁਰਧਾਮਾਂ ਦੇ ਉੱਤੇ ਤੁਸੀਂ ਗੋਲੀਆਂ ਚਲਾਓਗੇ ਤੇ ਫਿਰ ਤੁਹਾਡਾ ਹਾਲ ਇਹੀ ਹੋਵੇਗਾ। 300 ਬੰਦਾ ਲਾਇਆ ਗਿਆ, 1.5 ਘੰਟਾ ਲਾ ਕੇ ਇਹਨਾਂ ਫੌਜੀਆਂ ਦੀਆਂ ਲਾਸ਼ਾਂ ਬਾਹਰ ਕਢਾਈਆਂ ਫੌਜ ਨੇ। 3 ਜੂਨ ਦਾ ਦਿਨ ਚੜ੍ਹਿਆ ਏ। ਹੁਣ ਫੌਜ ਨੇ 11 ਹੈਲੀਕਾਪਟਰ ਲਾਏ ਨੇ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਤੇ 912 ਕਮਾਂਡੋ ਇਹਨਾਂ ਦੇ ਨਾਲ ਉਤਾਰੇ ਨੇ ਆਸ-ਪਾਸ ਦੀਆਂ ਸਾਰੀਆਂ ਬਿਲਡਿੰਗਾਂ ਦੇ ਉੱਤੇ। 60-60 ਗ੍ਰਨੇਡ ਇਹਨਾਂ ਦੇ ਲੱਕ ਦੇ ਨਾਲ ਬੰਨ੍ਹੇ ਹੋਏ ਨੇ, ਇੱਕ ਇੱਕ ਦੇ ਨਾਲ। ਸਿਰ ਤੋਂ ਪੈਰਾਂ ਤੱਕਰ ਬੁਲਟ ਪ੍ਰੂਫ ਵਰਦੀਆਂ ਨੇ। ਤੇ ਜਿਸ ਵਕਤ ਇਹ ਪੂਰੀਆਂ ਬਿਲਡਿੰਗਾਂ ਦੇ ਉੱਤੇ ਸਹੀ ਸਲਾਮਤ ਉਤਰ ਗਏ ਨੇ, ਤੇ ਜਿਸ ਵਕਤ ਇਹ ਕਮਾਂਡੋ ਉਤਰ ਰਹੇ ਨੇ, ਬਰਾੜ ਕਹਿੰਦਾ ਕਿ 1 ਲੱਖ ਗੋਲੀ ਅਸੀਂ ਜਿਹੜੀ ਹੈ ਪੂਰੇ ਕੰਪਲੈਕਸ ਤੇ ਚਲਾਈ ਹੈ, ਤਾਂ ਜੋ ਖਾੜਕੂਆਂ ਨੂੰ ਕੁਛ ਇਲਮ ਨਾ ਪਤਾ ਲੱਗ ਸਕੇ ਵੀ ਫੌਜ ਬਾਹਰ ਕੀ ਕਾਰਵਾਈ ਕਰ ਰਹੀ ਹੈ। ਜਿਸ ਵਕਤ ਇਹ 912 ਕਮਾਂਡੋ ਜਿਹੜਾ ਉਤਰ ਗਿਆ ਇਹ ਬਿਲਡਿੰਗ ਦੇ ਉੱਤੇ, ਹੁਣ ਇਹਨਾਂ ਨੇ ਅਗਲੀ ਕਾਰਵਾਈ ਕਰਨੀ ਹੈ, ਕਿਉਂਕਿ ਉੱਪਰਲੀਆਂ ਬਿਲਡਿੰਗਾਂ ਦੇ ਉੱਤੇ ਉਹ ਆ ਗਏ ਸੀ, ਗੋਲੀ ਚੱਲੀ, ਖਾੜਕੂ ਥੱਲੇ ਚਲੇ ਗਏ। ਹੁਣ ਉਹਨਾਂ ਨੇ ਉੱਪਰੋਂ ਥੱਲੇ ਨੂੰ ਜਾਣਾ ਹੈ ਸਫਾਈ ਕਰਦੇ ਗਰਾਊਂਡ ਤੱਕ। ਪਰ ਕਹਿੰਦਾ ਏ ਅਸੀਂ ਹਾਲੇ ਮੇਰੇ ਜਵਾਨਾਂ ਨੇ ਪੋਜੀਸ਼ਨਾਂ ਵੀ ਨਹੀਂ ਸੰਭਾਲੀਆਂ ਸਨ ਤੇ ਇੱਕ ਐਸੀ ਤਾਬੜ ਤੋੜ ਸਿੰਘਾਂ ਨੇ ਫਾਇਰਿੰਗ ਕੀਤੀ ਹੈ ਮੇਰੇ ਕਮਾਂਡੋਆਂ ਦੇ ਉੱਤੇ। ਕਹਿੰਦਾ ਏ ਚੰਦ ਮਿੰਟਾਂ ਦੇ ਵਿੱਚ ਉਹ 912 ਦੇ 912 ਹੀ ਭੁੰਨ ਕੇ ਰੱਖ ਦਿੱਤੇ ਨੇ ਸਿੰਘਾਂ ਨੇ। ਉਹਨਾਂ ਵਿੱਚੋਂ ਇੱਕ ਵੀ ਜਿਉਂਦਾ ਨਹੀਂ ਬਚਿਆ। ਜਿਹੜਾ ਉਹਨਾਂ ਦਾ ਕਮਾਂਡਰ ਸੀ, ਚੀਫ ਸੀ, ਉਹ ਵੀ ਖਤਮ ਹੋ ਗਿਆ।
ਹੁਣ ਇਸ ਤੋਂ ਅੱਗੇ ਕੀ ਕੀਤਾ ਜਾਵੇ? ਹੁਣ ਫੌਜੀ ਜਰਨੈਲ ਕਹਿੰਦੇ ਨੇ ਵੀ ਜੋ ਅਸੀਂ ਸੋਚਿਆ ਸੀ ਉਹਦੇ ਉਲਟ ਹੋਇਆ ਹੈ, ਸਾਨੂੰ ਕੋਈ ਤਗੜੀ ਸਲਾਹ ਮੀਟਿੰਗ ਕਰਨੀ ਚਾਹੀਦੀ ਹੈ ਤਾਂ ਜੋ ਇਹਨਾਂ ਨੂੰ ਅਸੀਂ ਜਿੱਤ ਸਕੀਏ। ਫਿਰ ਰੂਸ ਦੀਆਂ ਬਣੀਆਂ ਹੋਈਆਂ ਬੁਲਟ ਪ੍ਰੂਫ ਗੱਡੀਆਂ ਮੰਗਾਈਆਂ ਗਈਆਂ ਨੇ, ਜਿਨ੍ਹਾਂ ਦੇ ਚੱਕੇ ਲਾਹ ਕੇ ਟ੍ਰੇਨ ਦੇ ਚੱਕੇ ਪਾਏ ਗਏ ਨੇ ਤਾਂ ਜੋ ਇਹਨਾਂ ਤੇ ਗੋਲੀਆਂ ਦਾ ਕੋਈ ਅਸਰ ਨਾ ਹੋ ਸਕੇ। 33 ਬੁਲਟ ਪ੍ਰੂਫ ਗੱਡੀਆਂ ਪਰਕਰਮਾਂ ਦੇ ਵਿੱਚ ਉਤਾਰੀਆਂ ਗਈਆਂ ਨੇ। ਇਹਨਾਂ ਹਰ ਇੱਕ ਗੱਡੀ ਦੇ ਵਿੱਚ 3.75 ਇੰਚ ਦੀ ਤੋਪ ਫਿੱਟ ਹੈ। ਇਹਨਾਂ ਨੇ ਤਹਿਖਾਨਿਆਂ ਦੇ ਵਿੱਚ ਲੰਗਰ ਹਾਲ ਵਾਲੇ ਪਾਸੇ ਗੈਸਾਂ ਸੁੱਟੀਆਂ ਨੇ ਜ਼ਹਿਰੀਲੀਆਂ, ਛੋਟੇ ਗੋਲੇ ਸੁੱਟੇ ਨੇ, ਜਿਨ੍ਹਾਂ ਦੇ ਨਾਲ ਕਾਫੀ ਸਿੰਘ ਜਿਹੜੇ ਉਹ ਸ਼ਹੀਦ ਹੋਏ ਨੇ। ਜਿਸ ਵਕਤ ਸਿੰਘਾਂ ਨੂੰ ਪਤਾ ਲੱਗਾ ਵੀ ਇਹ ਗੱਡੀਆਂ ਦੇ ਅੰਦਰ ਜਿਹੜੇ ਫੌਜੀ ਨੇ ਇਹ ਬੁਲਟ ਪ੍ਰੂਫ ਵਰਦੀਆਂ ਦੇ ਵਿੱਚ ਨੇ, ਤੇ ਕਹਿੰਦਾ ਇਹ ਫਿਰ ਸਿੰਘ ਜਿਹੜੇ ਸੀ ਉਹਨਾਂ ਨੇ ਹੱਥਾਂ ਦੇ ਵਿੱਚ ਗ੍ਰਨੇਡ ਲਏ ਨੇ, RDX ਬੰਨ੍ਹਿਆ ਏ ਲੱਕਾਂ ਨੂੰ, ਤੇ ਸਾਡੀਆਂ ਗੱਡੀਆਂ ਉੱਤੇ ਛਾਲਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਇਹ ਗੱਡੀਆਂ ਬੁਲਟ ਪ੍ਰੂਫ ਜਿਹੜੀਆਂ ਨੇ ਇਹ ਹਵਾ ਦੇ ਵਿੱਚ ਉੱਡਣੀਆਂ ਸ਼ੁਰੂ ਹੋ ਗਈਆਂ ਨੇ। ਜਿਹੜੇ ਇਹਨਾਂ ਦੇ ਵਿੱਚ ਫੌਜੀ ਨੇ ਉਹਨਾਂ ਤੇ ਛਾਲਾਂ ਮਾਰ ਰਹੇ ਨੇ ਸਿੰਘ ਤੇ ਉਹਨਾਂ ਨੂੰ ਹਵਾ ਦੇ ਵਿੱਚ ਉਡਾ ਰਹੇ ਨੇ। ਕਹਿੰਦਾ ਫਿਰ ਇੱਕ ਐਸਾ RDX ਦਾ ਜ਼ਬਰਦਸਤ ਧਮਾਕਾ ਕੀਤਾ ਇਹ ਸਿੰਘਾਂ ਨੇ ਕਿ ਜਿਹਦੇ ਨਾਲ ਆਸ-ਪਾਸ ਦੀਆਂ ਜਿਹੜੀਆਂ ਬਿਲਡਿੰਗਾਂ ਸੀ ਉਹਨਾਂ ਦੇ ਲੈਂਟਰ ਜਿਹੜੇ ਹਿੱਲ ਗਏ, ਤੇ ਉਸ ਧਮਾਕੇ ਦੇ ਵਿੱਚ 155 ਫੌਜੀ ਕਹਿੰਦਾ ਮੇਰਾ ਜਿਹੜਾ ਉਹ ਤਬਾਹ ਹੋ ਗਿਆ, ਲੱਭਿਆ ਨਹੀਂ। ਜਦ ਇੰਨਾ ਨੁਕਸਾਨ ਹੋਇਆ ਤੇ ਇਹ ਕਾਰਵਾਈ ਰੋਕ ਦਿੱਤੀ ਗਈ ਤੇ ਕਹਿੰਦਾ ਜਿਹੜੀਆਂ ਸਾਡੀਆਂ ਗੱਡੀਆਂ ਅੰਦਰ ਫਸੀਆਂ ਹੋਈਆਂ ਸਨ ਪਰਕਰਮਾਂ ਦੇ ਵਿੱਚ, ਉਹ ਹੁਣ ਪੌੜੀਆਂ ਨਹੀਂ ਚੜ੍ਹ ਰਹੀਆਂ। ਉਹ ਇਸ ਆਪਰੇਸ਼ਨ ਤੋਂ ਬਾਅਦ ਵਿੱਚ ਬੜੀ ਖੱਜਲ ਖੁਆਰੀ ਦੇ ਨਾਲ ਕਹਿੰਦੇ ਅਸੀਂ ਕੱਢੀਆਂ। ਹੁਣ ਇਸ ਤੋਂ ਅੱਗੇ ਕੀ ਕੀਤਾ ਜਾਵੇ? ਹੁਣ ਰੂਸ ਤੋਂ ਬਣੀਆਂ ਹੋਈਆਂ ਬਖਤਰਬੰਦ ਗੱਡੀਆਂ ਮੰਗਾਈਆਂ ਗਈਆਂ ਨੇ, ਜਿਨ੍ਹਾਂ ਦੀ ਪਰਤ 2.5 ਫੁੱਟ ਮੋਟੀ ਹੈ ਲੋਹੇ ਦੀ ਤੇ ਕੱਛੂ ਕੰਮੇ ਦੀ ਸ਼ਕਲ ਦੀ ਬਣੀ ਹੋਈ ਹੈ, ਜਿਹਦੇ ਉੱਤੇ ਗੋਲੀ ਦਾ ਜਾਂ ਗ੍ਰਨੇਡ ਦਾ ਕੋਈ ਅਸਰ ਨਹੀਂ। ਇਹ 6 ਗੱਡੀਆਂ ਜਿਹੜੀਆਂ ਘੰਟਾ ਘਰ ਤੋਂ ਉਤਾਰੀਆਂ ਗਈਆਂ ਪਰਕਰਮਾਂ ਦੇ ਵਿੱਚ, ਜਦੋਂ ਇਹ ਪਰਕਰਮਾ ਦੇ ਵਿੱਚ ਉਤਰੀਆਂ ਨੇ ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲਿਓਂ ਤਹਿਖਾਨੇ ਦੇ ਵਿੱਚੋਂ ਇੱਕ ਰਾਕਟ ਆਇਆ। ਇਹ ਰਾਕਟ ਜਿਹੜਾ ਹੈ ਰੂਸ ਦਾ ਬਣਿਆ ਹੋਇਆ, 58 ਕਿਲੋ ਇਹਦਾ ਵਜ਼ਨ। ਅਗਰ ਇਹ 90 ਟਨ ਦੇ ਟੈਂਕ ਉੱਤੇ ਵੱਜੇ ਤੇ ਕਹਿੰਦੇ ਆ ਵੀ 21 ਫੁੱਟ ਉਹਨੂੰ ਹਵਾ ਦੇ ਵਿੱਚ ਉਡਾ ਦਿੰਦਾ ਹੈ। ਇੰਨਾ ਇਹ ਜ਼ਬਰਦਸਤ ਹੁੰਦਾ ਹੈ। ਉਹ ਜਿਹੜਾ ਰਾਕਟ ਹੈ, ਉਹ ਸਭ ਤੋਂ ਪਹਿਲੀ ਗੱਡੀ ਦੇ ਡਰਾਈਵਰ ਵਾਲੀ ਸੀਟ ਨੂੰ ਆਣ ਕੇ ਵੱਜਾ। ਜਿਸ ਗੱਡੀ ਤੇ ਫੌਜ ਨੂੰ ਬੜਾ ਮਾਣ ਸੀ, ਉਹ ਜਿਹੜੀ ਗੱਡੀ ਹੈ, ਉਹ ਹਵਾ ਦੇ ਵਿੱਚ ਲੋਟਣੀਆਂ ਖਾਂਦੀ ਹੋਈ ਸਰੋਵਰ ਦੇ ਵਿੱਚ ਜਾ ਕੇ ਡੁੱਬ ਗਈ ਹੈ। ਕਬਾੜ ਬਣ ਗਿਆ ਉਹਦਾ। ਫਿਰ ਦੂਸਰੀ, ਤੀਸਰੀ, ਚੌਥੀ, ਚਾਰ ਰਾਕਟ ਵੱਜੇ ਤੇ ਚਾਰ ਜਿਹੜੀਆਂ ਇਹ ਬਖਤਰਬੰਦ ਗੱਡੀਆਂ ਸਨ, ਇਹ ਖਖੜੀ ਹੋ ਕੇ ਸਰੋਵਰ ਦੇ ਵਿੱਚ ਡੁੱਬ ਗਈਆਂ ਨੇ। ਜਿਹੜੀਆਂ ਦੋ ਗੱਡੀਆਂ ਰਹਿ ਗਈਆਂ, ਇਹ ਕਹਿੰਦਾ ਅੰਦਰੋਂ ਦੋ ਖਾੜਕੂ ਆਏ, RDX ਉਹਨਾਂ ਦੇ ਕੋਲ ਸੀ, ਉਹਨਾਂ ਨੇ ਆਣ ਕੇ ਗੱਡੀਆਂ ਉੱਤੇ ਛਾਲਾਂ ਮਾਰ ਦਿੱਤੀਆਂ ਤੇ ਇਹ ਦੋਵੇਂ ਗੱਡੀਆਂ ਜਿਹੜੀਆਂ ਉਹ ਵੀ ਨਕਾਰਾ ਹੋ ਗਈਆਂ ਨੇ। ਇਹਨਾਂ ਦੇ ਅੰਦਰ 10-10 ਫੌਜੀ ਸਨ, ਉਹ ਵੀ ਨਾਲੇ ਹੀ ਖਤਮ ਹੋ ਗਏ। ਅੰਦਰ ਬਰੂਦ ਸੀ, ਜਦੋਂ ਉਹਨਾਂ ਨੂੰ ਅੱਗ ਲੱਗੀ ਤੇ ਉਹ ਸਭ ਕੁਝ ਤਬਾਹ ਹੋ ਗਿਆ। ਜਦੋਂ ਇੰਨਾ ਨੁਕਸਾਨ ਹੋਇਆ, ਫਿਰ ਕਹਿੰਦਾ ਇਹ ਅਸੀਂ ਸਰਕਾਰ ਦੇ ਨਾਲ ਇਹ ਫੋਨ ਤੇ ਗੱਲ ਹੋਈ ਸਾਡੀ ਕਿ ਜਿੰਨੀਆਂ ਸਾਡੀਆਂ ਸਕੀਮਾਂ ਸਨ, ਸਲਾਹਾਂ ਸਨ, ਸਾਰੀਆਂ ਫੇਲ ਹੋ ਗਈਆਂ, ਹੁਣ ਅੱਗੇ ਕੀ ਕਰਨਾ ਚਾਹੀਦਾ ਹੈ? ਫਿਰ ਫੌਜ ਨੇ ਹਵਾਈ ਕਾਰਵਾਈ ਕੀਤੀ ਹੈ। ਸੱਤ ਜਹਾਜ਼ ਲਾਏ ਗਏ। ਇੱਕ ਜਹਾਜ਼ ਦੇ ਨਾਲ ਕਹਿੰਦਾ ਅਸੀਂ ਵੀਡੀਓ ਬਣਾਈ ਕਿ ਵੇਖੀਏ ਕਿ ਇਹਨਾਂ ਦੇ ਮੋਰਚੇ ਕਿੱਥੇ ਕਿੱਥੇ ਨੇ। ਛੇ ਜਹਾਜ਼ ਜਿਹੜੇ ਨੇ ਉਹ ਲਗਾਤਾਰ ਫਾਇਰਿੰਗ ਕਰ ਰਹੇ ਨੇ ਪੂਰੇ ਕੰਪਲੈਕਸ ਦੇ ਉੱਤੇ, ਤਾਂ ਜੋ ਸਿੰਘ ਜਿਹੜੇ ਨੇ ਇਹ ਉੱਪਰ ਮੋਰਚਿਆਂ ਉੱਪਰ ਨਾ ਆ ਸਕਣ ਤੇ ਅਸੀਂ ਆਪਣੀ ਫੌਜ ਜਿਹੜੀ ਹੈ ਉਹ ਸਹੀ ਸਲਾਮਤ ਬਿਲਡਿੰਗਾਂ ਦੇ ਉੱਪਰ ਉਤਾਰ ਸਕੀਏ। ਇਹ 4623 ਫੌਜੀ ਜਿਹੜੇ ਨੇ ਇਹ ਜਹਾਜ਼ਾਂ ਦੇ ਰਾਹ ਫਿਰ ਉਤਾਰੇ ਗਏ ਨੇ ਬਿਲਡਿੰਗਾਂ ਦੇ ਉੱਪਰ। ਇੱਕ ਜਹਾਜ਼ ਦੇ ਨਾਲ ਵੀਡੀਓ ਬਣਾਈ ਗਈ, ਮੋਰਚਿਆਂ ਦਾ ਪਤਾ ਕੀਤਾ ਗਿਆ। ਜਿਸ ਵਕਤ ਕਹਿੰਦਾ ਏ ਅਸੀਂ ਫੌਜ ਉਤਾਰ ਰਹੇ ਸੀ ਤੇ 1 ਮਿੰਟ ਦੇ ਵਿੱਚ 15,000 ਗੋਲੀ ਜਿਹੜੀ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਚਲਾਈ ਹੈ।
ਜਿਸ ਵਕਤ ਫੌਜ ਉਤਰ ਗਈ, ਰਾਤ ਦਾ ਸਮਾਂ ਸੀ, ਕਹਿੰਦਾ ਸਾਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਸਾਡੀ ਜਿਹੜੀ ਫੌਜ ਹੈ ਉਹ ਨਿਸ਼ਾਨੇ ਨੂੰ ਖੁੰਝ ਗਈ ਹੈ ਤੇ ਗੋਲੀਆਂ ਐਵੇਂ ਹੀ ਚਲਾ ਰਹੀ ਹੈ। ਕਿਉਂਕਿ ਜਦੋਂ ਫਾਇਰਿੰਗ ਹੋ ਰਹੀ ਸੀ, ਸਿੰਘ ਜਿਹੜੇ ਥੱਲੇ ਚਲੇ ਗਏ ਸਨ ਬੰਕਰਾਂ ਦੇ ਵਿੱਚ। ਜਿਸ ਵਕਤ ਕਹਿੰਦਾ ਅਸੀਂ ਫਾਇਰਿੰਗ ਬੰਦ ਕਰਵਾਈ ਹੈ, ਬਸ ਇੱਕਦਮ ਸਿੰਘ ਜਿਹੜੇ ਨੇ ਉਹ ਉੱਪਰ ਆਏ ਨੇ ਬੁੰਗਿਆਂ ਦੇ ਵਿੱਚ, ਤੇ ਸਾਡੇ ਫੌਜੀਆਂ ਦੇ ਉੱਤੇ ਉਹਨਾਂ ਅੰਨ੍ਹੇਵਾਹ ਮਸ਼ੀਨ ਗੰਨਾਂ ਦੀ ਜਦੋਂ ਫਾਇਰਿੰਗ ਕੀਤੀ ਹੈ ਤੇ 4623 ਫੌਜੀਆਂ ਦੇ ਵਿੱਚੋਂ 2773 ਕਹਿੰਦਾ ਜਿਹੜਾ ਉਹ ਮੌਤ ਦੇ ਘਾਟ ਉਤਾਰ ਦਿੱਤਾ ਹੈ। 900 ਤੋਂ ਵੱਧ ਫੌਜੀ ਕਹਿੰਦਾ ਜ਼ਖਮੀ ਹੋ ਗਏ। ਹੁਣ ਆਏ ਤੇ ਜਹਾਜ਼ਾਂ ਰਾਹ ਸੀ, ਭੱਜ ਕਿਸੇ ਪਾਸੇ ਸਕਦੇ ਨਹੀਂ ਸੀ ਤੇ ਨਾ ਹੀ ਉਹਨਾਂ ਨੂੰ ਭੱਜਣ ਦਿੱਤਾ ਜਾਣਾ ਸੀ। ਜਿਸ ਵਕਤ ਇਹ ਸਾਰੇ ਦੇ ਸਾਰੇ ਮੌਤ ਦੇ ਘਾਟ ਉਤਾਰ ਦਿੱਤੇ ਗਏ ਤੇ ਜਿਹੜੇ ਬਚੇ ਖੁਚੇ ਸਨ ਉਹ ਬੜੀ ਮੁਸੀਬਤ ਦੇ ਨਾਲ ਇੱਥੋਂ ਨਿਕਲੇ ਨੇ। ਤੇ ਫਿਰ ਜਨਰਲ ਬਰਾੜ ਕਹਿੰਦਾ ਹੈ ਕਿ ਸਾਡੀ ਜਿਹੜੀ ਸੂਈ ਸੀ ਉਹ ਟੈਂਕਾਂ ਤੇ ਘੁੰਮ ਰਹੀ ਸੀ ਕਿ ਜਿੰਨਾ ਚਿਰ ਟੈਂਕਾਂ ਦੀ ਵਰਤੋਂ ਨਾ ਕੀਤੀ ਗਈ, ਓਨਾ ਚਿਰ ਇਹ ਖਤਮ ਹੋਣ ਵਾਲੇ ਨਹੀਂ। ਫਿਰ 5 ਜੂਨ ਦੀ ਰਾਤ ਨੂੰ 10 ਵਜੇ ਟੈਂਕ ਜਿਹੜੇ ਨੇ ਉਹ ਹਰਿਮੰਦਰ ਸਾਹਿਬ ਦੇ ਅੰਦਰ ਵਾੜੇ ਨੇ ਇਹਨਾਂ ਨੇ। ਸੱਤ ਤੋਪਾਂ, ਚਾਰ ਟੈਂਕ, 13,597 ਫੌਜ। ਜਿਹੜੇ ਪਾਸੇ ਗੁਰੂ ਰਾਮਦਾਸ ਸਰਾਂ, ਇਧਰਲੇ ਪਾਸਿਓਂ ਕਹਿੰਦਾ ਅਸੀਂ ਗੇਟ ਤੋੜ ਕੇ ਇੱਕਦਮ ਅੰਦਰ ਫੌਜ ਵਾੜੀ ਹੈ। ਪਹਿਲਾਂ ਦੂਰੋਂ ਬੰਬ ਸੁੱਟ ਸੁੱਟ ਕੇ ਟੈਂਕੀ ਨੂੰ ਖਤਮ ਕੀਤਾ, ਬੁੰਗਿਆਂ ਨੂੰ ਖਤਮ ਕੀਤਾ। ਕਹਿੰਦਾ ਜਿਹੜੀ ਸਾਨੂੰ CID ਅੰਦਰੋਂ ਮਿਲੀ ਸੀ, 1 ਜੂਨ ਨੂੰ ਸਾਡੀ CID ਜਿਹੜੀ ਅੰਦਰ ਗਈ ਸੀ ਸੰਗਤ ਦੇ ਨਾਲ, ਉਹਨਾਂ ਸਾਨੂੰ ਅੰਦਰੋਂ ਦੱਸਿਆ ਸੀ ਵੀ ਜਿੰਨਾ ਚਿਰ ਬੁੰਗੇ ਤੇ ਟੈਂਕੀ ਹੈ ਨਾ, ਓਨਾ ਚਿਰ ਆਪਾਂ ਜਿੱਤ ਨਹੀਂ ਸਕਦੇ, ਕਿਉਂਕਿ ਸਾਰੀ ਮਾਰ ਜਿਹੜੀ ਸੀ ਇਹਨਾਂ ਦੇ ਉੱਤੋਂ ਫੌਜ ਨੂੰ ਪੈ ਰਹੀ ਸੀ। ਇਹਨਾਂ ਨੂੰ, ਬੁੰਗਿਆਂ ਨੂੰ, ਟੈਂਕੀ ਨੂੰ ਪਹਿਲਾਂ ਤਬਾਹ ਕੀਤਾ ਗਿਆ। ਇਧਰਲੇ ਮੋਰਚੇ ਜਦੋਂ ਕਮਜ਼ੋਰ ਹੋ ਗਏ, ਫਿਰ ਸੱਤ ਤੋਪਾਂ, ਚਾਰ ਟੈਂਕ, 13,500 ਫੌਜ ਜਿਹੜੀ ਹੈ ਇੱਕਦਮ ਅੰਦਰ ਵਾੜੀ ਗਈ ਹੈ। ਤੇ ਹੈਰਾਨੀ ਵਾਲੀ ਗੱਲ ਇਹ ਹੈ ਟੈਂਕ ਹੋਣ ਕੋਲ, ਤੋਪਾਂ ਹੋਣ, ਭਾਰੀ ਫੋਰਸ ਹੋਵੇ, ਤੇ ਬਰਾੜ ਕਹਿੰਦਾ ਏ 6 ਘੰਟੇ ਲੱਗੇ ਸਾਨੂੰ ਪਰਕਰਮਾ ਵਿੱਚ ਵੜਨ ਵਾਸਤੇ। 6 ਘੰਟੇ ਸਿੰਘਾਂ ਨੇ ਸਾਨੂੰ ਪਰਕਰਮਾ 'ਚ ਨਹੀਂ ਵੜਨ ਦਿੱਤਾ, ਹਾਲੇ ਕਿ ਸਾਡੇ ਕੋਲ ਤੋਪਾਂ ਸਨ। ਜਿਸ ਵਕਤ ਇਹ ਤੋਪਾਂ ਲੈ ਕੇ, ਟੈਂਕ ਲੈ ਕੇ ਪਰਕਰਮਾ ਵਿੱਚ ਵੜੇ ਨੇ, ਕਹਿੰਦਾ ਇਹ ਸਾਡੀ ਫੌਜ ਦੇ ਉੱਤੇ ਸਿੰਘ ਜਿਹੜੇ RDX ਬੰਨ੍ਹ ਬੰਨ੍ਹ ਕੇ ਛਾਲਾਂ ਮਾਰ ਰਹੇ ਨੇ ਤੇ ਮੇਰੇ ਫੌਜੀ ਜਿਹੜੇ ਹਵਾ ਦੇ ਵਿੱਚ ਉੱਡ ਰਹੇ ਨੇ, ਤੋਪਾਂ ਨਕਾਰਾ ਹੋ ਰਹੀਆਂ ਨੇ। ਫਿਰ ਪਹਿਲਾ ਗੋਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਹਿੰਦਾ ਜਦੋਂ ਅਸੀਂ ਸੁੱਟਿਆ ਏ 6 ਜੂਨ ਨੂੰ ਤੜਕਸਾਰ, ਤੇ ਕਹਿੰਦਾ ਪੂਰਾ ਅੰਮ੍ਰਿਤਸਰ ਸ਼ਹਿਰ ਜਿਹੜਾ ਉਹ ਹਿੱਲ ਗਿਆ। 9 ਗੋਲੇ ਟੋਟਲ ਸੁੱਟੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਤੇ ਸ਼੍ਰੀ ਅਕਾਲ ਤਖਤ ਸਾਹਿਬ ਜਿਹੜਾ ਏ ਉਹ ਢਹਿ ਢੇਰੀ ਕਰ ਦਿੱਤਾ ਗਿਆ ਹੈ। ਜਿਹੜੇ ਸਿੰਘ ਸੂਰਮੇ ਉਹਦੇ ਵਿੱਚ ਜੂਝ ਰਹੇ ਸਨ, ਉਹ ਸਾਰੇ ਦੇ ਸਾਰੇ ਸ਼ਹਾਦਤ ਦਾ ਜਾਮ ਪੀ ਗਏ ਨੇ। 380 ਗੋਲੇ ਤੋਪਾਂ ਦੇ ਸੁੱਟੇ ਗਏ ਨੇ ਪੂਰੇ ਕੰਪਲੈਕਸ ਦੇ ਉੱਤੇ। ਤੇ ਕਹਿੰਦਾ ਏ ਜੇ ਅਸੀਂ ਉਦੋਂ ਪਹਿਲਾਂ ਗੱਲ ਕੀਤੀ ਸੀ ਸਰਕਾਰ ਦੇ ਨਾਲ, ਸਰਕਾਰ ਕਹਿੰਦੀ ਕਿ ਇਹਨੂੰ ਭਿੰਡਰਾਂ ਵਾਲੇ ਨੂੰ ਠੱਲ ਪਾਓ, ਇਹਨੂੰ ਜਿਉਂਦੇ ਨੂੰ ਜਾਂ ਮਰੇ ਨੂੰ ਮੇਰੇ ਪੇਸ਼ ਕਰੋ। ਤੇ ਕਹਿੰਦਾ ਸਾਡਾ ਜਿਹੜਾ ਟਾਰਗੇਟ ਸੀ ਉਹ 4-5 ਘੰਟੇ ਦਾ ਸੀ ਕਿ 4-5 ਘੰਟਿਆਂ ਦੇ ਵਿੱਚ ਅਸੀਂ ਇਹਨੂੰ ਫੜ ਕੇ ਤੇਰੇ ਪੇਸ਼ ਕਰ ਦੇਵਾਂਗੇ। ਪਰ ਕਹਿੰਦਾ ਮੈਂ ਹੈਰਾਨ ਹੋ ਗਿਆ, 8 ਤਰੀਕ ਨੂੰ ਕਹਿੰਦਾ ਅਸੀਂ ਹਰਿਮੰਦਰ ਸਾਹਿਬ ਦੇ ਉੱਤੇ ਕਾਬਜ ਹੋਏ। 8 ਦਿਨ ਲੱਗੇ ਸਾਨੂੰ, ਇੰਨੀ ਭਾਰੀ ਫੋਰਸ, ਇੰਨੇ ਵੱਡੇ ਹਥਿਆਰ ਸਾਡੇ ਕੋਲ, ਪਰ 8 ਦਿਨ ਸਾਨੂੰ ਪੂਰੀ ਜੱਦੋ-ਜਹਿਦ ਕਰਨੀ ਪਈ, ਫਿਰ ਜਾ ਕੇ ਅਸੀਂ ਸਿੰਘਾਂ ਉੱਤੇ ਫਤਿਹ ਕੀਤੀ। ਕਹਿੰਦਾ ਜੇ ਕਿਤੇ ਸਾਡੇ ਵਰਗੇ ਹਥਿਆਰ ਉਹਨਾਂ ਦੇ ਕੋਲ ਹੁੰਦੇ ਤੇ ਇਹ ਸੱਚੀ ਗੱਲ ਹੈ ਕਿ ਉਹਨਾਂ ਨੂੰ ਕਦੇ ਵੀ ਜਿੱਤਿਆ ਨਹੀਂ ਸੀ ਜਾ ਸਕਦਾ। ਉਹ ਲਿਖਦਾ ਏ ਕਿ ਜੇ ਕਿਤੇ ਇਹੋ ਜਿਹੇ ਸਿੰਘ ਪਾਕਿਸਤਾਨ ਦੀ ਫੌਜ ਦੇ ਵਿੱਚ ਹੋਣ ਨਾ, ਤੇ ਇਹ 24 ਘੰਟਿਆਂ ਦੇ ਵਿੱਚ ਬੰਗਲਾਦੇਸ਼ ਹਿੰਦੁਸਤਾਨ ਨੂੰ ਆਪਣੇ ਵਿੱਚ ਮਿਲਾ ਸਕਦੇ ਨੇ। ਇੰਨੇ ਚੜ੍ਹਦੀ ਕਲਾ ਦੇ ਨਾਲ ਉਹਨਾਂ ਨੇ ਫੋਰਸਾਂ ਦਾ ਮੁਕਾਬਲਾ ਕੀਤਾ ਤੇ ਗੁਰੂ ਤੋਂ, ਧਰਮ ਤੋਂ, ਕੌਮ ਤੋਂ ਆਪਾ ਨਿਛਾਵਰ ਕਰ ਗਏ ਨੇ। ਸੋ ਸਾਧ ਸੰਗਤ, ਇਹ ਸਾਡਾ ਫਰਜ਼ ਬਣਦਾ ਹੈ ਕਿ ਜਿਨ੍ਹਾਂ ਨੇ ਕੌਮ ਦੀ ਖਾਤਰ ਕੁਰਬਾਨੀਆਂ ਕੀਤੀਆਂ ਨੇ ਉਹਨਾਂ ਨੂੰ ਯਾਦ ਰੱਖਿਆ ਜਾਵੇ। ਇਹ ਉਹਨਾਂ ਦੀ ਬਦੌਲਤ ਹੈ ਕਿ ਅੱਜ ਅਸੀਂ ਸੁੱਖੀ ਸਾਂਦੀ ਆਪਣੇ ਘਰਾਂ ਵਿੱਚ ਵਸ ਰਹੇ ਹਾਂ। ਜੇ ਉਹ ਹਥਿਆਰ ਨਾ ਚੁੱਕਦੇ, ਜ਼ਾਲਮ ਦਾ ਟਾਕਰਾ ਨਾ ਕਰਦੇ, ਤੇ ਅੱਜ ਸਾਡੇ ਸਿਰਾਂ ਤੇ ਸ਼ਾਇਦ ਟੋਪੀਆਂ ਹੋਣੀਆਂ ਸਨ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ।
ਭੁੱਲ ਚੁੱਕ ਦੀ ਮੁਆਫੀ। ਬਹੁਤ ਬਹੁਤ ਆਪ ਜੀ ਦਾ ਧੰਨਵਾਦ।